ਕਾਂਗਰਸ ਦੇ ਵਿੱਚ ਕਹਿੰਦੇ ਵੱਡਾ ਫੇਰਬਦਲ ਹੋਣ ਵਾਲਾ ਹੈ। ਕਾਂਗਰਸ ਦੇ ਵਿੱਚ ਪਹਿਲਾਂ ਵੀ ਫੇਰਬਦਲ ਹੋਇਆ, ਸੂਬਾ ਪੱਧਰ ਦੇ ਉੱਤੇ ਜਿਹੜੇ ਇੰਚਾਰਜਸ ਨੇ ਉਹਨਾਂ ਨੂੰ ਬਦਲਿਆ ਗਿਆ ਤੇ ਹੁਣ ਇੱਕ ਦੁਬਾਰਾ ਚਰਚਾ ਛਿੜ ਗਈ ਹੈ। ਕਾਂਗਰਸ ਦੇ ਵਿੱਚ ਚਰਚਾ ਛਿੜੀ ਹੈ ਐਤਕੀ ਪ੍ਰਧਾਨ ਦੀ, ਪੀਪੀਸੀਸੀ ਪ੍ਰਧਾਨ ਦੀ। ਪਰਗਟ ਸਿੰਘ ਜਿਹੜੇ ਨੇ ਉਹ ਦਿੱਲੀ ਜਾ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ। ਰਾਹੁਲ ਗਾਂਧੀ ਦੇ ਨਾਲ ਪਹਿਲਾਂ ਨੇੜਤਾ ਰਾਜਾ ਵੜਿੰਗ ਦੀ ਖਾਸੀ ਰਹੀ ਹੈ, ਪ੍ਰਚਾਰੀ ਵੀ ਜਾਂਦੀ ਰਹੀ ਹੈ, ਪਰ ਹੌਲੀ-ਹੌਲੀ ਇਹ ਨੇੜਤਾ ਜਿਹੜੀ ਹੈ ਉਹ ਰਾਜਾ ਵੜਿੰਗ ਦੇ ਨਾਲ ਨਾਲ ਬਾਕੀ ਲੀਡਰਾਂ ਦੇ ਨਾਲ ਵੀ ਹੋ ਗਈ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਵੀ ਇੱਕ ਹਿੱਸਾ ਨੇ, ਜਿਹਦੇ ਵਿੱਚ ਪਰਗਟ ਸਿੰਘ ਵੀ ਹਿੱਸਾ ਹੁਣ ਨਜ਼ਰ ਆ ਰਹੇ ਹੈ। ਜਾਣਕਾਰੀ ਮੁਤਾਬਕ ਪਰਗਟ ਸਿੰਘ ਦਿੱਲੀ ਜਾ ਕੇ ਤੇ ਰਾਹੁਲ ਗਾਂਧੀ ਦੇ ਨਾਲ ਮਿਲ ਕੇ ਆਏ ਨੇ, ਮੁਲਾਕਾਤ ਕਰਕੇ ਆਏ ਨੇ ਔਰ ਇਹ ਮੁਲਾਕਾਤ ਸਿਆਸੀ ਸਫਾਂ ਦੇ ਵਿੱਚ ਕਾਂਗਰਸ ਵਾਸਤੇ ਬਹੁਤ ਵੱਡੇ ਪੱਧਰ ਤੇ ਵਿਚਾਰੀ ਜਾ ਰਹੀ ਹੈ। ਇੱਕ ਪਾਸੇ ਪਹਿਲਾਂ ਵੀ ਇਹ ਚਰਚਾ ਚੱਲਦੀ ਪਈ ਸੀ ਕਿ ਕਾਂਗਰਸ ਦੇ ਵੱਲੋਂ ਆਪਣਾ ਪੰਜਾਬ ਪ੍ਰਧਾਨ ਜਿਹੜਾ ਉਹ ਬਦਲਿਆ ਜਾਵੇਗਾ। ਹਾਲਾਂਕਿ ਪੰਜਾਬ ਮਸਲਿਆਂ ਦੇ ਇੰਚਾਰਜ ਨੂੰ ਜਿਹੜਾ ਉਹ ਜ਼ਰੂਰ ਬਦਲ ਦਿੱਤਾ ਗਿਆ। ਪਹਿਲਾਂ ਜਿੱਥੇ ਦੇਵੇਂਦਰ ਯਾਦਵ ਸੀਗੇ, ਉੱਥੇ ਹੁਣ ਭੂਪੇਸ਼ ਬਘੇਲ ਨੂੰ ਲਗਾ ਦਿੱਤਾ ਗਿਆ ਔਰ ਹੋਰ ਵੀ ਜਿਹੜੀਆਂ ਤਬਦੀਲੀਆਂ ਨੇ ਉਹ ਕਾਂਗਰਸ ਹੁਣ ਅੰਡਰਗੋ ਨਜ਼ਰ ਆ ਰਹੀ ਹੈ। ਇਹਦੇ ਵਿੱਚ ਪਰਗਟ ਸਿੰਘ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇਸ ਵੇਲੇ ਤਰਥੱਲੀ ਮੱਚੀ ਹੋਈ ਹੈ। ਇੱਕ ਪਾਸੇ ਪਰਗਟ ਸਿੰਘ ਨੇ, ਇੱਕ ਪਾਸੇ ਰਾਜਾ ਵੜਿੰਗ ਜਿਹੜੇ ਮੌਜੂਦਾ ਪ੍ਰਧਾਨ ਨੇ ਔਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੀ ਚਰਚਾ ਵੀ ਚੱਲਦੀ ਪਈ ਹੈ। ਕਿਤੇ ਨਾ ਕਿਤੇ ਪ੍ਰਤਾਪ ਸਿੰਘ ਬਾਜਵਾ ਦੀ ਚਰਚਾ ਵੀ ਚੱਲਦੀ ਪਈ ਹੈ। ਪਰ ਇੱਕ ਚੀਜ਼ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਪਰਗਟ ਸਿੰਘ ਦਾ ਨਾਮ ਆਪ ਪ੍ਰਚਲਿਤ ਹੋ ਗਿਆ ਹੈ, ਜਿੱਥੇ ਦੂਜੇ ਪਾਸੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਨਜ਼ਰ ਆਏ ਸੁਖਜਿੰਦਰ ਰੰਧਾਵਾ ਇਸ ਕੰਟੈਕਸਟ ਦੇ ਵਿੱਚ, ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕੁਝ ਬੈਕ ਫਰੰਟ ਦੇ ਉੱਤੇ ਨਜ਼ਰ ਆ ਰਹੇ ਆ। ਸਿੱਧੇ ਤੌਰ ਤੇ ਕੁਝ ਬੋਲਦੇ ਜਾਂ ਕੋਈ ਗੱਲਬਾਤ ਕਰਦੇ ਨਜ਼ਰ ਨਹੀਂ ਆ ਰਹੇ, ਕੋਈ ਬਿਆਨ ਉਹਨਾਂ ਦਾ ਅਜੇ ਤੱਕ ਨਸ਼ਰ ਨਹੀਂ ਹੋਇਆ। ਹੋ ਸਕਦਾ ਪ੍ਰਤਾਪ ਬਾਜਵਾ ਆਪ ਨਾ ਚਾਹੁੰਦੇ ਹੋਣ ਕਿ ਉਹ ਪੰਜਾਬ ਪ੍ਰਧਾਨ ਬਣਨ। ਆਲਰੇਡੀ ਲੀਡਰ ਆਪੋਜੀਸ਼ਨ ਹੈਗੇ ਨੇ ਔਰ ਉਹਨਾਂ ਦਾ ਔਰਾ ਜਿਹੜਾ ਹੈ ਉਹਨਾਂ ਨੂੰ ਦੇਖ ਕੇ ਆਹੀ ਕਿਹਾ ਜਾਂਦਾ ਹੈ ਕਿ ਪ੍ਰਤਾਪ ਬਾਜਵਾ ਜ਼ਰੂਰ ਚਾਹੁੰਦੇ ਹੋਣਗੇ ਕਿ ਉਹ ਮੁੱਖ ਮੰਤਰੀ ਚਿਹਰਾ ਕਾਂਗਰਸ ਦਾ ਹੋਣ। ਪਰ ਦੂਜੇ ਪਾਸੇ ਪਰਗਟ ਸਿੰਘ ਦੀ ਚਰਚਾ ਜਿਹੜੀ ਆ ਉਹ ਜ਼ਰੂਰ ਚੱਲ ਗਈ ਹੈ। ਪਰਗਟ ਸਿੰਘ ਪੰਜਾਬ ਤੋਂ ਦੁਆਬੇ ਦੇ ਨਾਲ ਤਾਲੁਕ ਰੱਖਦੇ ਆ, ਜਲੰਧਰ ਨਾਲ ਤਾਲੁਕ ਰੱਖਦੇ ਆ, ਜਲੰਧਰ ਤੋਂ ਵਿਧਾਇਕ ਨੇ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਵੀ ਹੁਣ ਮੰਤਰੀ ਲੈਵਲ ਦੇ ਉੱਤੇ ਆ ਚੁੱਕੇ ਨੇ ਦੁਬਾਰਾ ਔਰ ਐਮਪੀ ਬਣ ਚੁੱਕੇ ਨੇ। ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਐਮਪੀ ਨੇ, ਉਹ ਵੀ ਖਾਸੇ ਨੇੜੇ ਦੱਸੇ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਪਹਿਲਾਂ ਚਰਨਜੀਤ ਸਿੰਘ ਚੰਨੀ ਵੀ ਦਿੱਲੀ ਜਾ ਕੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਸੀ। ਬਹੁਤ ਕੁਝ ਇਸ ਵੇਲੇ ਪੈਰਲਲੀ ਕਾਂਗਰਸ ਦੀਆਂ ਸਫਾਂ ਦੇ ਵਿੱਚ ਵੀ ਚੱਲਦਾ ਪਿਆ, ਕਿਉਂਕਿ ਹੌਲੀ ਹੌਲੀ ਜਿਵੇਂ ਜਿਵੇਂ ਇਲੈਕਸ਼ਨਸ ਨਜ਼ਦੀਕ ਆਉਂਦੀਆਂ ਕਾਂਗਰਸ ਦੇ ਵਿੱਚ ਪਾੜ ਜਿਹੜਾ ਉਹ ਪੈਣਾ ਕਿਤੇ ਨਾ ਕਿਤੇ ਸ਼ੁਰੂ ਹੋ ਜਾਂਦਾ। ਹੁਣ ਦੇਖਣ ਵਾਲੀ ਗੱਲ ਹੈ ਕਿ ਰਾਜਾ ਵੜਿੰਗ ਦੀ ਜਿਹੜੀ ਪ੍ਰਧਾਨਗੀ ਵਾਲੀ ਕੁਰਸੀ ਹੈ ਕਿ ਉਹ ਰਾਜਾ ਵੜਿੰਗ ਦੇ ਕੋਲ ਰਹੇਗੀ ਜਾਂ ਕਿਧਰੇ ਹੋਰ ਜਾਵੇਗੀ, ਕਿਉਂਕਿ ਪਰਗਟ ਸਿੰਘ ਦਾ ਨਾਮ ਹੁਣ ਚੱਲਣ ਲੱਗ ਗਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।